Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪਾਠ ਯੋਜਨਾ ਦੇ ਉਦੇਸ਼, ਮਤਲਬ ਕਿ ਜਿਹੜੀ ਪਾਠ ਯੋਜਨਾ ਹੈ ਉਹ ਟੀਚਰ ਕਿਉਂ ਬਣਾਉਂਦਾ, ਕਿਹੜੇ-ਕਿਹੜੇ ਉਦੇਸ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੀ ਪਾਠ ਯੋਜਨਾ ਉਹ ਤਿਆਰ ਕੀਤੀ ਜਾਂਦੀ ਹੈ। ਅਸੀਂ ਭਾਵੇਂ ਕੋਈ ਵੀ ਕੰਮ ਕਰਨਾ ਹੋਵੇ, ਉਦੋਂ ਪਹਿਲਾਂ ਸਾਡੇ ਕੋਲ ਉਹਦੇ ਨਿਸ਼ਚਿਤ ਉਦੇਸ਼ ਨਿਰਧਾਰਤ ਕਰਨੇ ਜ਼ਰੂਰੀ ਹੁੰਦੇ ਨੇ, ਅਤੇ ਉਸੇ ਤਰੀਕੇ ਨਾਲ ਜਿਹੜੀ ਪਾਠ ਯੋਜਨਾ ਹੈ ਉਹਦੇ ਲਈ ਵੀ ਜੇਕਰ ਸਾਡੇ ਸਾਹਮਣੇ ਕੁਝ ਉਦੇਸ਼ ਨਿਸ਼ਚਿਤ ਕੀਤੇ ਗਏ ਹੋਣਗੇ ਕਿ ਅਸੀਂ ਇਹਨਾਂ ਉਦੇਸ਼ਾਂ ਨੂੰ ਪੂਰਾ ਕਰਨਾ, ਅਤੇ ਉਹਨਾਂ ਫਿਰ ਉਦੇਸ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੀ ਪਾਠ ਯੋਜਨਾ ਉਹ ਬਣਾਈ ਜਾਂਦੀ ਹੈ। ਪਹਿਲਾ ਉਦੇਸ਼ ਹੈ ਅਧਿਆਪਨ ਸਿੱਖਣ ਪ੍ਰਕਿਰਿਆ ਦੇ ਉਦੇਸ਼ਾਂ ਨੂੰ ਸਪਸ਼ਟ ਕਰਨਾ। ਹੁਣ ਪਾਠ ਯੋਜਨਾ ਦਾ ਮੁੱਖ ਉਦੇਸ਼ ਜਿਹੜਾ ਅਧਿਆਪਨ ਸਿੱਖਣ ਪ੍ਰਕਿਰਿਆ, ਟੀਚਿੰਗ ਲਰਨਿੰਗ ਪ੍ਰੋਸੈਸ ਹੈ, ਇਹਦੇ ਉਦੇਸ਼ਾਂ ਨੂੰ ਸਪਸ਼ਟ ਕਰਨਾ ਹੈ, ਤਾਂ ਜੋ ਜਿਹੜਾ ਅਧਿਆਪਕ ਹੈ ਜਦੋਂ ਉਹਨੇ ਪੜ੍ਹਾਉਣਾ ਹੈ, ਜਿਹੜੇ ਟੀਚਿੰਗ ਪ੍ਰੋਸੈਸ ਦੇ ਉਹਦੇ ਓਬਜੈਕਟਿਵਸ ਨੇ, ਉਦੇਸ਼ ਨੇ, ਉਹਦਾ ਗਿਆਨ ਅਤੇ ਵਿਦਿਆਰਥੀ ਨੂੰ ਸਿੱਖਣ ਪ੍ਰਕਿਰਿਆ ਦੇ ਉਦੇਸ਼ ਨੇ, ਉਹਨਾਂ ਦਾ ਗਿਆਨ ਹੋ ਸਕੇ। ਕਿਉਂਕਿ ਜਦੋਂ ਅਧਿਆਪਕ ਪੜ੍ਹਾਉਂਦਾ ਉਹਦੇ ਅਲੱਗ ਓਬਜੈਕਟਿਵਸ ਹੁੰਦੇ ਨੇ, ਬੱਚੇ ਸਿੱਖਦੇ ਨੇ ਤਾਂ ਉਹਨਾਂ ਦੇ ਅਲੱਗ ਹੁੰਦੇ ਨੇ। ਦੂਸਰਾ ਹੈ ਅਧਿਆਪਨ ਕੌਸ਼ਲ ਵਿੱਚ ਮੁਹਾਰਤ ਹਾਸਲ ਕਰਨੀ। ਅਧਿਆਪਨ ਕੌਸ਼ਲ ਮਤਲਬ ਟੀਚਿੰਗ ਸਕਿੱਲ ਹੈ ਜਿਹੜੀ, ਪੜ੍ਹਾਉਣ ਦੀ ਕਲਾ। ਪਾਠ ਯੋਜਨਾ ਇਹਦੇ ਲਈ ਤਿਆਰ ਕੀਤੀ ਜਾਂਦੀ ਹੈ ਤਾਂ ਜੋ ਜਿਹੜਾ ਅਧਿਆਪਕ ਹੈ ਉਹ ਪੜ੍ਹਾਉਣ ਵਿਧੀਆਂ, ਮੀਨਸ ਪੜ੍ਹਾਉਣ ਨਾਲ ਸੰਬੰਧਿਤ ਜਿੰਨੀਆਂ ਵੀ ਵਿਧੀਆਂ ਨੇ ਉਹਨਾਂ ਤੋਂ ਜਾਣੂ ਹੋ ਸਕੇ, ਕਿਉਂਕਿ ਜਿਹੜਾ ਅਧਿਆਪਕ ਹੈ ਜਦੋਂ ਪੜ੍ਹਾਉਂਦਾ ਤਾਂ ਉਹ ਕਿਸੇ ਇੱਕ ਵਿਧੀ ਦੇ ਨਾਲ ਨਹੀਂ ਪੜ੍ਹਾਉਂਦਾ, ਇਸ ਕਰਕੇ ਉਹਨੂੰ ਜ਼ਿਆਦਾ ਵਿਧੀਆਂ ਤੋਂ ਜਾਣੂ ਕਰਾਉਣ ਦੇ ਲਈ ਜਿਹੜੀ ਪਾਠ ਯੋਜਨਾ ਉਹ ਬਣਾਉਣੀ ਜ਼ਰੂਰੀ ਹੈ। ਅਤੇ ਇਹਦਾ ਇੱਕ ਉਦੇਸ਼ ਵੀ ਹੈ ਤਾਂ ਜੋ ਜਿਹੜਾ ਅਧਿਆਪਕ ਆ ਉਹ ਵੱਧ ਤੋਂ ਵੱਧ ਪੜ੍ਹਾਉਣ ਵਾਲੀਆਂ ਵਿਧੀਆਂ ਤੋਂ ਜਾਣੂ ਹੋ ਸਕੇ ਅਤੇ ਬੱਚਿਆਂ ਨੂੰ ਵਧੀਆ ਢੰਗ ਨਾਲ ਪੜ੍ਹਾ ਕੇ ਅਧਿਆਪਨ ਦੇ ਵਿੱਚ ਜਿਹੜੀ ਮੁਹਾਰਤ ਆ ਉਹ ਹਾਸਲ ਕਰ ਸਕੇ। ਤੀਸਰਾ ਹੈ ਅਧਿਆਪਨ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਹੱਲ ਕਰਨਾ। ਹੁਣ ਜਦੋਂ ਅਧਿਆਪਕ ਪੜ੍ਹਾਉਂਦਾ ਤਾਂ ਉਹਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਅਤੇ ਇਸ ਕਰਕੇ ਪਾਠ ਯੋਜਨਾ ਬਣਾਉਣ ਦਾ ਅਗਲਾ ਉਦੇਸ਼ ਹੈ ਕਿ ਜਿਹੜੇ ਅਧਿਆਪਕ ਹੈ ਉਹ ਅਧਿਆਪਨ ਨਾਲ ਸੰਬੰਧਿਤ ਜਿੰਨੀਆਂ ਵੀ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਨੂੰ ਉਹ ਹੱਲ ਕਰ ਸਕਣ, ਕਿਉਂਕਿ ਜੇਕਰ ਅਧਿਆਪਕ ਸਮੱਸਿਆਵਾਂ ਨੂੰ ਹੱਲ ਕਰ ਸਕੇਗਾ ਤਾਂ ਉਹ ਆਪਣੇ ਅਧਿਆਪਨ ਦੇ ਵਿੱਚ ਜਿਹੜੀ ਸਫਲਤਾ ਉਹ ਪ੍ਰਾਪਤ ਕਰ ਸਕੇਗਾ। ਨੈਕਸਟ ਹੈ ਅਧਿਆਪਕ ਨੂੰ ਨਿਯਮਤ ਬਣਾਉਣਾ, ਮੀਨਜ਼ ਜਿਵੇਂ ਕਹਿੰਦੇ ਅਸੀਂ ਇੱਕ ਟਰੈਕ ਦੇ ਉੱਪਰ ਚਲਾਉਣਾ। ਹੁਣ ਅਧਿਆਪਕ ਨੇ ਜਦੋਂ ਉਹਨੇ ਲੈਸਨ ਪਲਾਨ ਕੀਤਾ ਹੋਏਗਾ, ਪਾਠ ਯੋਜਨਾ ਬਣਾਈ ਹੋਏਗੀ, ਤਾਂ ਉਹ ਆਪਣੇ ਕੰਮ ਨੂੰ ਰੈਗੂਲਰ ਕਰ ਸਕੇਗਾ, ਉਹਦੇ ਵਿੱਚ ਕੰਟੀਨਿਊਟੀ ਬਣਾ ਕੇ ਰੱਖ ਸਕੇਗਾ, ਨਿਯਮਤਾ ਬਣੀ ਰਹੇਗੀ। ਇਹ ਵੀ ਪਾਠ ਯੋਜਨਾ ਬਣਾਉਣ ਦਾ ਇੱਕ ਉਦੇਸ਼ ਹੈ, ਕਿਉਂਕਿ ਫਿਰ ਅਧਿਆਪਕ ਨੂੰ ਪਤਾ ਚੱਲ ਜਾਂਦਾ ਕਿ ਮੈਂ ਕੀ ਪੜ੍ਹਾਉਣਾ, ਕਿੰਨਾ ਪੜ੍ਹਾਉਣਾ, ਕਿਹੜੀ ਕਲਾਸ ਨੂੰ ਪੜ੍ਹਾਉਣਾ ਹੈ। ਅਧਿਆਪਨ ਸਿੱਖਣ ਪ੍ਰਕਿਰਿਆ ਨੂੰ ਪ੍ਰਭਾਵਸ਼ਾਲੀ ਬਣਾਉਣਾ। ਹੁਣ ਜਦੋਂ ਅਸੀਂ ਕੋਈ ਵੀ ਕੰਮ ਯੋਜਨਾ ਬਣਾ ਕੇ ਕਰਦੇ ਹਾਂ, ਪਲੈਨਿੰਗ ਬਣਾ ਕੇ ਕਰਦੇ ਹਾਂ, ਤਾਂ ਉਹਦੇ ਨਾਲ ਸਾਨੂੰ ਸਫਲਤਾ ਮਿਲਦੀ ਹੈ। ਅਤੇ ਇਸੇ ਤਰੀਕੇ ਨਾਲ ਹੀ ਜਦੋਂ ਜਿਹੜਾ ਅਧਿਆਪਕ ਹੈ ਉਹ ਪਾਠ ਯੋਜਨਾ ਬਣਾ ਕੇ ਕੰਮ ਕਰੇਗਾ ਤਾਂ ਉਹ ਅਧਿਆਪਨ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾ ਸਕਦਾ। ਇਸ ਕਰਕੇ ਪਾਠ ਯੋਜਨਾ ਦਾ ਅਗਲਾ ਉਦੇਸ਼ ਕਿ ਜਿਹੜਾ ਟੀਚਿੰਗ ਲਰਨਿੰਗ ਪ੍ਰੋਸੈਸ ਹੈ, ਅਧਿਆਪਨ ਸਿੱਖਣ ਪ੍ਰਕਿਰਿਆ, ਉਹਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਣਾ ਹੈ।
ਅੱਗੇ ਹੈ ਵਿਸ਼ੇ ਵਸਤੂ ਦੇ ਉਦੇਸ਼ਾਂ ਤੋਂ ਜਾਣੂ ਕਰਾਉਣਾ। ਹੁਣ ਜਿਹੜਾ ਵੀ ਅਸੀਂ ਵਿਸ਼ਾ ਵਸਤੂ ਬੱਚੇ ਨੂੰ ਪੜ੍ਹਾਉਂਦੇ ਹਾਂ, ਕੰਟੈਂਟ ਪੜ੍ਹਾਉਂਦੇ ਹਾਂ, ਤਾਂ ਉਹਦੇ ਵੀ ਉਦੇਸ਼ ਹੁੰਦੇ ਨੇ। ਹੁਣ ਪਾਠ ਯੋਜਨਾ ਦਾ ਅਗਲਾ ਉਦੇਸ਼ ਕਿ ਜਿਹੜਾ ਅਧਿਆਪਕ ਹੈ ਉਹਨੂੰ ਵਿਸ਼ੇ ਵਸਤੂ ਨਾਲ ਸੰਬੰਧਿਤ ਉਦੇਸ਼ਾਂ ਤੋਂ ਜਾਣੂ ਕਰਵਾਉਣਾ ਹੈ, ਤਾਂ ਜੋ ਅਧਿਆਪਕ ਉਹਨਾਂ ਉਦੇਸ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬੱਚਿਆਂ ਨੂੰ ਜਿਹੜੀ ਵਧੀਆ ਐਜੂਕੇਸ਼ਨ ਹੈ, ਵਧੀਆ ਸਿੱਖਿਆ ਉਹ ਪ੍ਰਦਾਨ ਕਰ ਸਕੇ। ਹੁਣ ਜੇਕਰ ਅਸੀਂ ਕਹਾਣੀ ਪੜ੍ਹਾ ਰਹੇ ਹਾਂ ਤਾਂ ਉਹਦਾ ਓਬਜੈਕਟਿਵ ਕੀ ਹੋਏਗਾ, ਉਹਦਾ ਉਦੇਸ਼ ਕੀ ਹੋਏਗਾ ਕਿ ਬੱਚਿਆਂ ਦੇ ਵਿੱਚ ਮੋਰਲ ਵੈਲਿਊਜ਼ ਪੈਦਾ ਕਰਨਾ, ਤਾਂ ਅਧਿਆਪਕ ਉਹਦੇ ਅਕੋਰਡਿੰਗ ਹੀ ਬੱਚਿਆਂ ਨੂੰ ਪੜ੍ਹਾਏਗਾ। ਅਗਲਾ ਉਦੇਸ਼ ਹੈ ਸਮੇਂ ਅਤੇ ਸ਼ਕਤੀ ਦੀ ਸੁਯੋਗ ਵਰਤੋਂ ਕਰਨੀ। ਪਾਠ ਯੋਜਨਾ ਦਾ ਅਗਲਾ ਇੱਕ ਜਿਹੜਾ ਉਦੇਸ਼ ਇਹ ਹੈ ਕਿ ਅਧਿਆਪਕ ਤੇ ਵਿਦਿਆਰਥੀਆਂ ਦੇ ਸਮੇਂ ਤੇ ਸ਼ਕਤੀ ਦੀ ਬਚਤ ਕਰਨਾ। ਹੁਣ ਜਦੋਂ ਅਧਿਆਪਕ ਨੇ ਲੈਸਨ ਪਲਾਨ ਕੀਤਾ ਹੋਏਗਾ ਤਾਂ ਅਧਿਆਪਕ ਅਤੇ ਵਿਦਿਆਰਥੀ ਆਪਣੇ ਸਮੇਂ ਤੇ ਸ਼ਕਤੀ ਦਾ ਸਹੀ ਪ੍ਰਯੋਗ ਕਰ ਸਕਣਗੇ ਤੇ ਉਹਦੀ ਜਿਹੜੀ ਬਚਤ ਹੈ ਉਹ ਵੀ ਹੋਏਗੀ। ਸਹਾਇਕ ਸਮੱਗਰੀ ਦੀ ਚੋਣ ਕਰਨਾ। ਹੁਣ ਜਦੋਂ ਪਾਠ ਯੋਜਨਾ ਦੀ ਤਿਆਰੀ ਕੀਤੀ ਹੋਏਗੀ ਤਾਂ ਅਧਿਆਪਕ ਇਹ ਡਿਸਾਈਡ ਕਰ ਸਕਦਾ ਹੈ ਕਿ ਕਿਹੜੀ ਜਿਹੜੀ ਸਹਾਇਕ ਸਮੱਗਰੀ ਹੈ ਉਹ ਉਹਨੇ ਪੜ੍ਹਾਉਣ ਦੇ ਸਮੇਂ ਵਰਤਣੀ ਹੈ ਤੇ ਕਿੱਥੇ ਵਰਤਣੀ ਹੈ, ਤੇ ਅਧਿਆਪਕ ਨੂੰ ਪਹਿਲਾਂ ਹੀ ਇਸ ਚੀਜ਼ ਬਾਰੇ ਨੌਲੇਜ ਹੋਏਗੀ ਤੇ ਅਧਿਆਪਕ ਆਪਣੇ ਅਧਿਆਪਨ ਨੂੰ ਸਹੀ ਢੰਗ ਦੇ ਨਾਲ ਕਰਮਬੱਧ ਕਰ ਸਕੇਗਾ, ਮੀਨਜ਼ ਸਿਸਟਮੈਟਿਕਲੀ ਪੜ੍ਹਾ ਸਕੇਗਾ। ਅਧਿਆਪਕ ਵਿੱਚ ਆਤਮ ਵਿਸ਼ਵਾਸ ਪੈਦਾ ਕਰਨਾ। ਹੁਣ ਪਾਠ ਯੋਜਨਾ ਬਣਾਉਣ ਦਾ ਅਗਲਾ ਉਦੇਸ਼ ਕਿ ਜਿਹੜੇ ਅਧਿਆਪਕ ਨੇ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਕਰਨਾ, ਸੈਲਫ ਕੌਨਫੀਡੈਂਸ ਪੈਦਾ ਕਰਨਾ, ਤਾਂ ਜੋ ਉਹ ਬੱਚਿਆਂ ਨੂੰ ਬਿਨਾਂ ਕਿਸੇ ਡਰ ਦੇ ਪੜ੍ਹਾ ਸਕੇ। ਹੁਣ ਜੇਕਰ ਅਧਿਆਪਕ ਬਿਨਾਂ ਤਿਆਰੀ ਦੇ ਜਾਏਗਾ, ਬਿਨਾਂ ਲੈਸਨ ਪਲਾਨ ਦੇ ਜਾਏਗਾ, ਤਾਂ ਉਹਦੇ ਮਨ ਦੇ ਵਿੱਚ ਡਰ ਹੁੰਦਾ ਕਿ ਉਹ ਕਿਤੇ ਭੁੱਲ ਨਾ ਜਾਏ। ਅਧਿਆਪਨ ਨੂੰ ਨਿਸ਼ਚਿਤ ਤਰਤੀਬ ਤੇ ਕ੍ਰਮ ਵਿੱਚ ਪੇਸ਼ ਕਰਨਾ। ਹੁਣ ਜਿਵੇਂ ਕਿ ਪਾਠ ਹੁੰਦੇ ਨੇ ਕਿਤਾਬ ਦੇ ਵਿੱਚ ਦਿੱਤੇ, ਕਿ ਜਿਹੜਾ ਪੂਰਾ ਪਾਠ ਹੈ ਉਹ ਨਿਸ਼ਚਿਤ ਤਰਤੀਬ ਤੇ ਕ੍ਰਮ ਦੇ ਵਿੱਚ ਦਿੱਤਾ ਹੁੰਦਾ ਹੈ। ਹੁਣ ਜਦੋਂ ਅਧਿਆਪਕ ਲੈਸਨ ਪਲਾਨ ਬਣਾਏਗਾ, ਪਾਠ ਯੋਜਨਾ ਬਣਾਏਗਾ, ਤਾਂ ਉਹਨੂੰ ਵੀ ਉਸੇ ਤਰੀਕੇ ਨਾਲ ਬਣਾਏਗਾ, ਨਿਸ਼ਚਿਤ ਤਰਤੀਬ ਦੇਗਾ ਤੇ ਕਰਮਬੱਧ ਤਰੀਕੇ ਨਾਲ ਬਣਾਏਗਾ ਤੇ ਉਹਦੇ ਅਕੋਰਡਿੰਗ ਹੀ ਬੱਚਿਆਂ ਦੇ ਸਾਹਮਣੇ ਪੇਸ਼ ਕਰੇਗਾ। ਅਗਲਾ ਹੈ ਸਿਧਾਂਤਕ ਗਿਆਨ ਨੂੰ ਵਿਵਹਾਰਿਕਤਾ ਨਾਲ ਜੋੜਨਾ, ਮੀਨਜ਼ ਜਿਹੜਾ ਥਿਓਰੈਟੀਕਲ ਨੌਲੇਜ ਹੈ ਉਹਨੂੰ ਪ੍ਰੈਕਟੀਕਲ ਦੇ ਨਾਲ ਜੋੜਨਾ। ਹੁਣ ਆਮ ਤੌਰ 'ਤੇ ਇਹ ਵੇਖਿਆ ਜਾਂਦਾ ਕਿ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਵਿਸ਼ੇ ਤੇ ਵਿਸ਼ੇ ਦੀ ਸਿੱਖਿਆ ਦੇਣ ਬਾਰੇ ਜਿਹੜਾ ਸਿਧਾਂਤਕ ਗਿਆਨ ਹੈ ਉਹ ਹੋਣ ਦੇ ਬਾਵਜੂਦ ਉਹ ਵਿਦਿਆਰਥੀਆਂ ਤੱਕ ਜਿਹੜਾ ਆਪਣਾ ਸੁਨੇਹਾ ਹੁੰਦਾ ਤੇ ਜਿਹੜਾ ਕੰਟੈਂਟ ਉਹਨੇ ਪੜ੍ਹਾਉਣਾ ਹੁੰਦਾ ਤੇ ਜਿਹੜੇ ਉਦੇਸ਼ ਸਾਹਮਣੇ ਰੱਖੇ ਹੁੰਦੇ ਨੇ ਉਹਨਾਂ ਨੂੰ ਬੱਚਿਆਂ ਤੱਕ ਪਹੁੰਚਾਉਣ ਦੇ ਵਿੱਚ ਉਹ ਅਸਫਲ ਹੁੰਦਾ। ਹੁਣ ਪਾਠ ਯੋਜਨਾ ਦਾ ਫਿਰ ਅਗਲਾ ਉਦੇਸ਼ ਕੀ ਹੋਇਆ ਵੀ ਜਿਹੜਾ ਅਧਿਆਪਕ ਹੈ ਉਹਨੇ ਸਿਧਾਂਤਕ ਗਿਆਨ ਨੂੰ ਜਿਹੜਾ ਅਮਲੀ ਜਾਮਾ ਹੈ, ਮੀਨਸ ਪ੍ਰੈਕਟੀਕਲੀ ਬੱਚਿਆਂ ਨੂੰ ਕਰਾਉਣਾ ਹੁੰਦਾ, ਸਿਖਾਉਣਾ ਹੁੰਦਾ। ਅੱਗੇ ਹੈ ਅਧਿਆਪਨ ਕਾਰਜ ਸੀਮਾਬੱਧ ਕਰਨਾ। ਪਾਠ ਯੋਜਨਾ ਦੀ ਤਿਆਰੀ ਦਾ ਅਗਲਾ ਉਦੇਸ਼ ਕਿ ਜਿਹੜਾ ਅਧਿਆਪਨ ਦਾ ਕਾਰਜ ਹੈ, ਟੀਚਿੰਗ ਦਾ ਕੰਮ ਹੈ, ਉਹਨੂੰ ਨਿਸ਼ਚਿਤ ਕਰਨਾ, ਨਿਰਧਾਰਤ ਕਰਨਾ ਤੇ ਸੀਮਾਬੱਧ ਕਰਨਾ ਵੀ ਹੈ।
ਤਾਂ ਜੋ ਜਿੰਨਾ ਪੀਰੀਅਡ ਮਿਲਿਆ, ਤੀਹ ਮਿੰਟ ਦਾ, ਪੈਂਤੀ ਮਿੰਟ ਦਾ, ਉਹਦੇ ਵਿੱਚ ਜਿਹੜਾ ਲੈਸਨ ਪਲਾਨ ਕੀਤਾ ਉਹਨੂੰ ਵਧੀਆ ਤਰੀਕੇ ਦੇ ਨਾਲ ਉਹ ਪੜ੍ਹਾ ਸਕੇ। ਅੱਗੇ ਹੈ ਅਧਿਆਪਕ ਨੂੰ ਸਹੀ ਸੇਧ ਦੇਣਾ। ਪਾਠ ਯੋਜਨਾ ਦੀ ਤਿਆਰੀ ਦਾ ਇੱਕ ਅਗਲਾ ਜਿਹੜਾ ਉਦੇਸ਼ ਹੈ, ਉਹ ਹੈ ਕਿ ਅਧਿਆਪਕ ਨੂੰ ਸਹੀ ਸੇਧ ਪ੍ਰੋਵਾਈਡ ਕਰਨਾ, ਸਹੀ ਗਾਈਡੈਂਸ ਦੇਣਾ, ਤਾਂ ਜੋ ਜਿਹੜਾ ਅਧਿਆਪਕ ਹੈ ਆਪਣੇ ਕੰਮ ਨੂੰ ਸਹੀ ਤਰੀਕੇ ਨਾਲ ਕਰ ਸਕੇ। ਜਿਵੇਂ ਕਿ ਕਰਮਬੱਧ, ਮੀਨਸ ਜਿਵੇਂ ਉਹਨੇ ਲੈਸਨ ਪਲਾਨ ਕੀਤਾ ਉਸ ਤਰੀਕੇ ਨਾਲ, ਯੋਜਨਾਬੱਧ, ਜਿਵੇਂ ਉਹਨੇ ਯੋਜਨਾ ਬਣਾਈ ਹੈ, ਅਤੇ ਸਾਇੰਟੀਫਿਕ ਰੂਪ ਨਾਲ, ਮੀਨਸ ਜਿਵੇਂ ਅਸੀਂ ਕਹਿੰਦੇ ਕਿ ਸਟੈਪ ਬਾਈ ਸਟੈਪ ਬੱਚਿਆਂ ਨੂੰ ਜਿਹੜੀ ਜਾਣਕਾਰੀ ਆ ਉਹ ਦੇ ਸਕੇ। ਅੱਗੇ ਹੈ ਵਿਅਕਤੀਗਤ ਭਿੰਨਤਾਵਾਂ ਨੂੰ ਧਿਆਨ ਵਿੱਚ ਰੱਖਣਾ। ਹੁਣ ਜਿਹੜੇ ਕਲਾਸਰੂਮ ਦੇ ਵਿੱਚ ਬੱਚੇ ਹੁੰਦੇ ਨੇ, ਉਹ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਮੀਨਜ਼ ਇੰਡੀਵਿਜੂਅਲ ਡਿਫਰੈਂਸਸ ਉਹਨਾਂ ਦੇ ਵਿੱਚ ਹੁੰਦੇ ਆ। ਅਤੇ ਪਾਠ ਯੋਜਨਾ ਦੁਆਰਾ ਜਿਹੜਾ ਅਧਿਆਪਕ ਹੈ, ਉਹ ਜਿਹੜਾ ਉਹਨੇ ਕੰਟੈਂਟ ਪੜ੍ਹਾਉਣਾ ਹੈ, ਪੜ੍ਹਾਉਣ ਸਮੇਂ ਅਤੇ ਜਿਹੜਾ ਕੰਟੈਂਟ ਹੈ ਉਹਨੂੰ ਕਿਵੇਂ ਤਿਆਰ ਕਰ ਸਕਦਾ ਉਹ ਇੰਡੀਵਿਜੂਅਲ ਡਿਫਰੈਂਸਸ ਦੇ ਆਧਾਰ 'ਤੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਹੁਣ ਬੱਚੇ ਇੰਟੈਲੀਜੈਂਟ ਵੀ ਹੁੰਦੇ ਨੇ ਅਤੇ ਮੀਡੀਅਮ ਵੀ ਹੁੰਦੇ ਨੇ, ਕੁਛ ਬਿਲਕੁਲ ਬੈਕਵਰਡ ਵੀ ਹੁੰਦੇ ਨੇ ਪੜ੍ਹਨ ਦੇ ਵਿੱਚ। ਹੁਣ ਅਧਿਆਪਕ ਨੇ ਜਦੋਂ ਆਪਣਾ ਲੈਸਨ ਪਲਾਨ ਕਰਨਾ ਤਾਂ ਇਹਨਾਂ ਇੰਡੀਵਿਜੂਅਲ ਡਿਫਰੈਂਸਸ ਨੂੰ ਧਿਆਨ ਵਿੱਚ ਰੱਖ ਕੇ ਜਦੋਂ ਉਹ ਕਰੇਗਾ, ਤਾਂ ਉਹ ਵਧੀਆ ਢੰਗ ਦੇ ਨਾਲ ਪੜ੍ਹਾ ਸਕਦਾ। ਅੱਗੇ ਬੱਚਿਆਂ ਦੇ ਨਵੀਨ ਗਿਆਨ ਨੂੰ ਪੂਰਵ ਗਿਆਨ ਦੇ ਨਾਲ ਜੋੜਨਾ। ਹੁਣ ਨੌਲੇਜ ਅਸੀਂ ਨਵੀਂ ਦੇਣੀ ਹੁੰਦੀ ਹੈ, ਬਟ ਉਹਨੂੰ ਨਾਲ ਨਾਲ ਜਿਹੜੀ ਪ੍ਰੀਵੀਅਸ ਨੌਲੇਜ ਹੁੰਦੀ ਉਹਦੇ ਨਾਲ ਵੀ ਜੋੜਦਾ ਅਧਿਆਪਕ। ਹੁਣ ਕਿਸ ਤਰੀਕੇ ਨਾਲ ਜੋੜ ਸਕਦਾ ਅਧਿਆਪਕ ਵਧੀਆ ਢੰਗ ਨਾਲ? ਜਦੋਂ ਉਹਨੇ ਲੈਸਨ ਪਲਾਨ ਕੀਤਾ ਹੋਏਗਾ, ਕਿਉਂਕਿ ਅਧਿਆਪਕ ਜਦੋਂ ਲੈਸਨ ਪਲਾਨ ਕਰਦਾ ਤਾਂ ਪੁਰਾਣੇ ਗਿਆਨ ਨੂੰ, ਮੀਨਸ ਜਿਹੜੀ ਉਹਨਾਂ ਦੀ ਪ੍ਰੀਵੀਅਸ ਨੌਲੇਜ ਆ, ਉਹਨੂੰ ਟੈਸਟ ਕਰਕੇ ਜਿਹੜੀ ਨਵੀਂ ਨੌਲੇਜ ਆ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਦਾ ਹੈ। ਨੈਕਸਟ ਹੈ ਪਾਠ ਨੂੰ ਸਰਲ ਤੇ ਸਪਸ਼ਟ ਬਣਾਉਣਾ। ਹੁਣ ਅਗਲਾ ਉਦੇਸ਼ ਪਾਠ ਯੋਜਨਾ ਤਿਆਰ ਕਰਨ ਦਾ ਕਿ ਪਾਠ ਨੂੰ ਅਸੀਂ ਵਧੇਰੇ ਸੌਖਾ ਬਣਾ ਲਈਏ ਅਤੇ ਇੰਟਰਸਟਿੰਗ ਬਣਾ ਲਈਏ, ਨਾਲ ਨਾਲ ਉਹ ਕਲੀਅਰ ਵੀ ਹੋਵੇ ਬੱਚਿਆਂ ਨੂੰ, ਕਿਉਂਕਿ ਕੁਝ ਕਨਸੈਪਟਸ ਵਿੱਚੋਂ ਡਿਫੀਕਲਟ ਹੁੰਦੇ ਨੇ, ਤਾਂ ਅਧਿਆਪਕ ਉਹਨਾਂ ਨੂੰ ਸਮਝਾਉਣ ਦੇ ਲਈ ਕੁਝ ਉਦਾਹਰਨਾਂ ਦਾ ਸਹਾਰਾ ਲੈਂਦਾ, ਕੁਝ ਜਿਹੜੇ ਉਹਦੇ ਕੋਲ ਟੀਚਿੰਗ ਏਡਸ ਹੁੰਦੀਆਂ ਨੇ ਉਹਨਾਂ ਦੀ ਵਰਤੋਂ ਵੀ ਕਰ ਸਕਦਾ, ਜਾਂ ਕੋਈ ਵੀਡੀਓ ਵਗੈਰਾ ਵੀ ਹੋ ਸਕਦੀ ਹੈ। ਅੱਗੇ ਹੈ ਸਿੱਖਿਆ ਵਿਧੀਆਂ ਨਿਸ਼ਚਿਤ ਕਰਨਾ। ਹੁਣ ਅਲੱਗ-ਅਲੱਗ ਵਿਧੀਆਂ ਹੁੰਦੀਆਂ ਨੇ ਪੜ੍ਹਾਉਣ ਦੇ ਲਈ। ਕਵਿਤਾ ਪੜ੍ਹਾਉਣ ਦੇ ਲਈ ਅਲੱਗ ਹੁੰਦੀ ਹੈ, ਕਹਾਣੀ ਪੜ੍ਹਾਉਣੀ ਹੈ ਤਾਂ ਅਲੱਗ ਹੁੰਦੀ ਹੈ, ਜਦੋਂ ਅਸੀਂ ਵਾਰਤਕ ਪੜ੍ਹਾਉਣੀ ਹੈ, ਕੋਈ ਲੇਖ ਵਗੈਰਾ, ਤਾਂ ਉੱਥੇ ਅਲੱਗ ਵਿਧੀਆਂ ਦੀ ਵਰਤੋਂ ਹੁੰਦੀ ਹੈ। ਇਸ ਕਰਕੇ ਜਦੋਂ ਅਧਿਆਪਕ ਪਹਿਲਾਂ ਤੋਂ ਹੀ ਉਹਨੇ ਪਾਠ ਯੋਜਨਾ ਕੀਤੀ ਹੋਵੇਗੀ, ਤਾਂ ਪੜ੍ਹਾਉਣ ਦੀਆਂ ਜਿਹੜੀਆਂ ਵਿਧੀਆਂ ਨੇ ਉਹ ਆਪਣੇ ਆਪ ਨਿਸ਼ਚਿਤ ਕਰ ਲੇਗਾ ਕਿ ਜੇਕਰ ਮੈਂ ਕਹਾਣੀ ਪੜ੍ਹਾਉਣੀ ਹੈ ਤਾਂ ਕਿਹੜੀ ਵਿਧੀ ਦੀ ਵਰਤੋਂ ਕਰਨੀ ਹੈ, ਕਵਿਤਾ ਪੜ੍ਹਾਉਣੀ ਹੈ ਮੈਂ ਕਿਹੜੀ ਵਿਧੀ ਦੀ ਵਰਤੋਂ ਕਰਨੀ ਹੈ। ਡੀਅਰ ਸਟੂਡੈਂਟਸ, ਇਹ ਸੀ ਪਾਠ ਯੋਜਨਾ ਬਣਾਉਣ ਦੇ ਉਦੇਸ਼। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching and have a nice day.